ਚਲੇ ਜਾਓ, ਵੈਭਵ ਕੁਮਾਰ ਬੈਠਾ ਉੱਥੇ CM ਆਫਿਸ, ਉਹਦੇ ਬਿਨਾਂ ਤੁਸੀਂ ਪੰਜਾਬੀ ਕੋਈ ਉੱਥੇ ਐਂਟਰ ਨਹੀਂ ਕਰ ਸਕਦਾ CM ਆਫਿਸ। ਵੈਭਵ ਕੁਮਾਰ ਬਿਹਾਰ ਦਾ ਸ਼ਸ਼ਾਰਾਮ ਦਾ ਭਈਆ, ਉਹ ਸਾਡੇ ਤੇ ਇੱਥੇ ਸਾਡੇ CM ਤੇ ਆਫਿਸ ਤੇ ਕਬਜ਼ਾ ਕਰੀ ਬੈਠਾ। ਇਹਨਾਂ ਦਾ ਯਾਰ ਉਹ ਟੈਂਪੂ ਬਣਾਇਆ ਹੋਇਆ 3 ਵੀਲਰ ਹੈਲੀਕਾਪਟਰ ਨੂੰ। ਪਹਿਲਾਂ ਸੁਖਬੀਰ ਬਾਦਲ ਨੂੰ ਬੋਲਦਾ ਹੁੰਦਾ ਸੀ ਭਗਵੰਤ, ਫਿਰ ਚੰਨੀ ਨੂੰ ਕਹਿਣ ਲੱਗ ਗਿਆ ਵੀ ਖਰੜ ਤੱਕ ਜਾਂਦਾ ਹੁੰਦਾ ਤਾਂ ਵੀ ਹੈਲੀਕਾਪਟਰ ਵਰਤਦਾ। ਅੱਜ ਜੇ ਤੇਰੀ ਗੈਰ ਹਾਜ਼ਰੀ ਤੇਰੇ ਹੈਲੀਕਾਪਟਰ ਵਰਤ ਹੋ ਰਿਹਾ, ਉਹ ਤਾਂ ਚੱਲ CM ਸੀ।
ਆਮ ਤੌਰ ਤੇ ਇੱਕ ਗੱਲ ਕਹੀ ਜਾਂਦੀ ਹੈ ਵੀ ਭਗਵੰਤ ਮਾਨ ਨੇ ਇੱਥੋਂ ਤੱਕ ਪਹੁੰਚਣ ਦੇ ਲਈ ਬਹੁਤ ਸਾਰੇ ਲੋਕਾਂ ਦੇ ਪੈਰ ਵੱਢੇ ਨੇ।
ਦੇਖੋ, ਕੁੰਡੂ ਹੈ ਇੱਕ ਪੰਜਾਬ ਡਿਵੈਲਪਮੈਂਟ ਕਮਿਸ਼ਨ ਦਾ ਇਹਨਾਂ ਨੇ ਬਣਾਇਆ ਹੋਇਆ ਚੇਅਰਮੈਨ, ਪੂਰਾ ਸੈਕਟਰੀਏਟ ਉਹਦੇ ਕਬਜ਼ੇ 'ਚ ਹੈ।
ਹਾਂਜੀ। ਅੱਛਾ ਜੀ।
ਕੁੰਡੂ ਹੈ ਉਹ।
ਕੁੰਡੂ ਹੈ ਕੌਣ? ਪੰਜਾਬ ਦਾ ਵਿਅਕਤੀ ਹੈ?
ਮੈਂ ਵੀ ਨਹੀਂ ਉਹਦੀ ਸ਼ਕਲ ਮੈਂ ਵੀ ਨਹੀਂ ਦੇਖੀ, ਉਹ ਦਿੱਲੀਓਂ ਲੈ ਕੇ ਆਏ ਉਹਨੂੰ। ਨਹੀਂ, ਹੁਣ ਤਾਂ ਇਹ ਲੱਗਦਾ ਵੀ ਇਹ ਤਾਂ ਬਹੁਤ ਤਕੜਾ ਪੋਲੀਟੀਸ਼ੀਅਨ ਸੀ।
ਅੱਛਾ ਜੀ।
ਅਸੀਂ ਤਾਂ ਇਹਨੂੰ ਆਪਣੇ ਆਮ ਘਰ ਦਾ ਕਾਕਾ ਸਮਝ ਕੇ ਇਹਨੂੰ ਇਹਦੇ ਪਿੱਛੇ ਲੱਗੇ ਸੀ, ਪਰ ਇਹ ਜਿਹੜੀਆਂ ਹੁਣ ਗੱਲਾਂ ਇਹ ਤੁਸੀਂ ਕੀਤੀਆਂ, ਇਹ ਤਾਂ ਸੱਚ ਹੋ ਗਈਆਂ ਨਾ।
ਹਾਂਜੀ।
ਹੁਣ ਸੱਤਾ 'ਚ ਜਾ ਕੇ ਇਹਨਾਂ ਸੱਚ ਕਰਤੀਆਂ ਵੀ ਇਹ ਜ਼ਰੂਰ ਇਹ ਬਾਈਪਾਸ ਕਰਦਾ ਰਿਹਾ। ਤੁਸੀਂ ਲਾਓ ਬੋਰਡ ਸਾਡੇ ਟੈਕਸਾਂ ਦੇ ਪੈਸਿਆਂ ਦਾ, ਕੰਮ ਕਰੋ ਨਾ, ਬਸ ਜੋ ਅਸੀਂ ਦਿਖਾਤਾ ਉਹਨੂੰ ਸੱਚ ਮੰਨੋ।
ਬਿਲਕੁਲ।
ਆਪੇ ਮੈਂ ਰੱਜੀ ਪੁੱਜੀ ਕਹੇ ਨਹੀਂ ਕਹਿੰਦਾ, ਆਪੇ ਮੇਰੇ ਬੱਚੇ ਜੀਣ।
ਹਾਂ, ਆਪੇ ਮੇਰੇ ਬੱਚੇ ਜੀ। ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਰੇਡੀਓ ਤੇ Punjabi TV USA ਇਸ ਸਮੇਂ ਤੁਸੀਂ ਵੇਖ ਰਹੇ ਹੋ। ਮੇਰੇ ਨਾਲ ਸਰਦਾਰ ਇਕਬਾਲ ਸਿੰਘ ਹੋਣੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਤੁਸੀਂ ਪਹਿਲਾਂ ਇਸੇ ਪਾਰਟੀ ਦਾ ਹਿੱਸਾ ਰਹੇ ਹੋ ਲੰਬੇ ਸਮੇਂ ਤੱਕ। ਜਦੋਂ ਤੁਸੀਂ ਜੁੜੇ ਸੀ, ਕੀ ਇਸ ਪਾਰਟੀ ਦੇ ਸੰਵਿਧਾਨ ਦੇ ਵਿੱਚ ਇਹ ਚੀਜ਼ਾਂ ਸੀਗੀਆਂ ਜਿਹੜੀਆਂ ਅੱਜ ਹੋ ਰਹੀਆਂ ਨੇ? ਜਨ ਸਵਰਾਜ ਦੀ ਗੱਲ ਸ਼ੁਰੂ ਦੇ ਵਿੱਚ ਸੀ, ਉਸ ਤੋਂ ਬਾਅਦ ਇੱਕ ਵਿਅਕਤੀ ਇੱਕੋ ਯੋਧਾ, ਬਹੁਤ ਸਾਰੀਆਂ ਗੱਲਾਂ ਅਜਿਹੀਆਂ ਸੀ ਜਿਹੜੀਆਂ ਸੀ, ਪਰ ਉਹ ਹੌਲੀ ਹੌਲੀ ਮਨਫੀ ਹੁੰਦੀਆਂ ਜਾ ਰਹੀਆਂ ਨੇ। ਤੁਹਾਡੇ ਇਸ ਪਾਰਟੀ ਦੇ ਵਿੱਚ ਬਹੁਤ ਸਾਰੇ, ਤੁਹਾਡੀ ਨਹੀਂ ਕਹਿੰਦੇ, ਚਲੋ ਸਾਬਕਾ ਕਹਿ ਲਈਏ, ਪੁਰਾਣੀ, ਬਹੁਤ ਸਾਰੀਆਂ ਵਿਅਕਤੀ ਇਹੋ ਜਿਹੇ ਸੀ ਜਿਹੜੇ ਇੱਕ ਮਿਸਾਲ ਪੈਦਾ ਕਰ ਰਹੇ ਸੀ ਵੀ ਭਾਈ ਅਸੀਂ ਜੋ ਆ ਇਹ ਪਹਿਲਾਂ ਕਦੀ ਨਹੀਂ ਹੋਇਆ ਤੇ ਅੱਜ ਜੋ ਹੋ ਰਿਹਾ ਇਹ ਸੋਚ ਕੀ ਆਉਂਦਾ ਦਿਮਾਗ ਦੇ ਵਿੱਚ ਵੀ ਜਦੋਂ ਸ਼ੁਰੂ ਕੀਤਾ ਸੀ ਜੋ ਅੱਜ ਬਣ ਗਿਆ, ਇਹਦੇ ਲਈ ਅਸਲ ਜ਼ਿੰਮੇਵਾਰ ਕੌਣ ਹੈ ਤੇ ਕੀ ਇੱਕ ਸ਼ੁਰੂ 'ਚ ਇਹ ਚੀਜ਼ਾਂ ਸੀ ਦਿਮਾਗ 'ਚ?
ਨਹੀਂ, ਇਹ ਕਦੇ ਵੀ ਨਹੀਂ ਜੀ ਸੋਚਿਆ ਸੀ ਅਸੀਂ ਪੰਜਾਬ ਦੀ ਧਰਤੀ ਤੇ ਇਹ ਚੀਜ਼ ਹੋ ਜੂਗੀ, ਇਹ ਤਾਂ ਸੁਪਨੇ 'ਚ ਵੀ ਨਹੀਂ ਕੋਈ ਸੋਚ ਸਕਦਾ।
ਹਾਂ।
ਮਤਲਬ ਚਲੋ ਦਿੱਲੀ ਵਾਲੇ ਤਾਂ ਦੂਰ ਸੀ, ਸਾਨੂੰ ਉਹਨਾਂ ਦਾ ਭੇਤ ਨਹੀਂ ਸੀ। ਭਗਵੰਤ ਮਾਨ ਦੀਆਂ ਜੋ ਗੱਲਾਂ ਸੀਗੀਆਂ, ਜੋ ਇਹਦਾ ਕਮੇਡੀ ਦਾ ਸਟਾਈਲ ਸੀਗਾ, ਉਹਦੇ 'ਚੋਂ ਸਟਾਈਲ ਸਿਰਫ ਪੋਲੀਟੀਕਲ ਸਟਾਈਲ ਹੁੰਦਾ ਸੀਗਾ, ਹਨਾ, ਤੇ ਉਹਦੇ 'ਚੋਂ ਇਹੀ ਗੱਲਾਂ ਨਿਕਲਦੀਆਂ ਸੀ, ਆਮ ਲੋਕਾਂ ਦੀ ਗੱਲ, ਮਤਲਬ ਲੋਕਤੰਤਰ ਦੀ ਗੱਲ, ਪ੍ਰੈਸ ਦੀ ਗੱਲ, ਆਵਾਜ਼ ਚੱਕਣ ਦਾ ਹੱਕ ਚਾਹੀਦਾ, ਜਿਵੇਂ ਇਹਦੀਆਂ ਸੰਸਦ 'ਚ ਵੀ ਹੈਗੀ ਹੈ ਨਾ ਭਗਵੰਤ ਮਾਨ ਦੀਆਂ, ਅੱਜ ਬੈਟਾਂ ਕੱਢ ਲਓ।
ਬਿਲਕੁਲ ਬਿਲਕੁਲ। ਹਾਂ ਬਿਲਕੁਲ ਬਿਲਕੁਲ। ਹਾਂਜੀ
ਅੱਜ ਜਦੋਂ ਉਹ ਸੱਤਾ ਤੇ ਚਲੇ ਗਏ, ਅੱਜ ਇਹ ਦੇਖ ਕੇ ਮੈਂ ਤਾਂ ਹੈਰਾਨ ਆ ਵੀ ਸਾਡੇ ਵਲੰਟੀਅਰਾਂ ਨੂੰ ਤਾਂ ਇਹਨਾਂ ਨੇ ਠੱਗਿਆ ਹੀ ਠੱਗਿਆ ਸੀ, ਇਹ ਤਾਂ ਪ੍ਰੈਸ ਨੂੰ ਵੀ ਸਿੱਧੇ ਹੋ ਗਏ ਵੀ ਤੁਸੀਂ ਬੋਲੋ ਨਾ, ਜੋ ਅਸੀਂ ਦਿਖਾ ਰਹੇ ਹਾਂ ਉਹੀ ਦੇਖੋ, ਸਵਾਲ ਨਾ ਕਰੋ ਸਾਨੂੰ।
ਹਾਂਜੀ। ਹਾਂ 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 ਹਾਂ।
ਤੁਸੀਂ ਲਾਓ ਬੋਰਡ ਸਾਡੇ ਟੈਕਸਾਂ ਦੇ ਪੈਸਿਆਂ ਦਾ, ਕੰਮ ਕਰੋ ਨਾ, ਬਸ ਜੋ ਅਸੀਂ ਦਿਖਾਤਾ ਉਹਨੂੰ ਸੱਚ ਮੰਨੋ।
ਬਿਲਕੁਲ।
ਆਪੇ ਮੈਂ ਰੱਜੀ ਪੁੱਜੀ ਕਹੇ ਨਹੀਂ ਕਹਿੰਦਾ ਆਪੇ ਮੇਰੇ ਬੱਚੇ ਜੀਣ, ਉਹ ਕਹਾਵਤ ਹੈ ਵੀ ਆਪਣੇ ਆਪ ਨੂੰ ਸ਼ਾਬਾਸ਼ੀ ਦੇਈ ਜਾਓ, ਲੋਕਾਂ ਦੀ ਨਾ ਸੁਣੋ।
ਹਾਂ, ਆਪੇ ਮੇਰੇ ਬੱਚੇ ਜੀ। ਹਾਂ ਹਾਂ। ਇੱਕ ਅੰਦਰੋਂ ਅੰਦਰੀ ਤੁਹਾਨੂੰ ਝੋਰਾ ਨਹੀਂ ਖਾਂਦਾ ਵੀ ਭਾਈ ਅਸੀਂ ਹੀ ਪੈਰ ਲਵਾਤੇ ਇਹਨਾਂ ਦੇ, ਹੁਣ ਇਹ ਵੱਡ ਵੱਡ ਪੰਜਾਬ ਨੂੰ ਖਾ ਰਹੇ ਨੇ, ਕਿਤੇ ਨਾ ਕਿਤੇ ਸਾਡੀ ਵੀ ਗਲਤੀ ਹੈ ਇਹਨਾਂ ਨੂੰ ਇੰਨਾ ਮਾਈਲੇਜ ਦੇਣ ਦੇ ਲਈ?
ਨਹੀਂ, ਗਲਤੀ ਨਹੀਂ, ਕਰੀਏ ਕੀ, ਕਿੱਧਰ ਜਾਂਦੇ?
ਹਾਂ,
ਪਹਿਲੀਆਂ ਸਰਕਾਰਾਂ ਜਿਹੜੀਆਂ ਸੀਗੀਆਂ ਉਹਨਾਂ ਤੋਂ ਤਾਂ ਆਸ ਰਹੀ ਨਹੀਂ ਸੀ, ਕੁਝ ਬਦਲਾਅ ਤਾਂ ਲਿਆਉਣਾ ਸੀ ਨਾ। ਇਹਨਾਂ ਨੇ ਉਹ ਦਾ ਮਾਰ ਲਿਆ ਵੀ ਇਹਨਾਂ ਨੂੰ ਤਾਂ ਲੋੜ ਹੈ ਨਵੇਂ ਦੀ, ਇੱਧਰ ਚੱਲੋ, ਮਿੱਠੀਆਂ ਮਿੱਠੀਆਂ ਗੱਲਾਂ ਕਰੋ, ਲੁੱਟਾਂਗੇ ਆਪਾਂ ਵੀ।
ਤੁਸੀਂ ਵੀ ਉਹਨਾਂ ਮਿੱਠੀਆਂ ਗੱਲਾਂ 'ਚ ਆ ਗਏ ਸੀ ਜਿਹੜੀਆਂ ਜਨ ਸਵਰਾਜ ਦੀਆਂ, ਇੱਕ ਵਿਅਕਤੀ ਦਾ ਇੱਕੋ ਹੀ ਅਹੁਦਾ, ਇਹ ਅਸੀਂ ਸਾਰਿਆਂ ਨੂੰ ਇੱਕੋ ਕਟਹਿਰੇ 'ਚ ਖੜਾ ਕਰਾਂਗੇ, ਜੇ ਕੋਈ ਗਲਤੀ ਕਰੂਗਾ ਲੋਕਪਾਲ ਹੋਊਗਾ, ਉਹ ਸਾਰੀਆਂ ਚੀਜ਼ਾਂ ਦੇ ਘੇਰੇ 'ਚ ਤੁਸੀਂ ਵੀ ਆ ਗਏ ਸੀ ਕਹਿ ਲਈਏ।
ਨਹੀਂ, ਇੱਕ ਇਕਬਾਲ ਸਿੰਘ ਕਿਉਂ ਆ ਗਿਆ?
ਹਾਂ,
92 ਸੀਟਾਂ ਕਿੰਨੇ ਕਰੋੜਾਂ ਲੋਕਾਂ ਨੇ ਵੋਟਾਂ ਪਾਈਆਂ।
ਬਿਲਕੁਲ ਬਿਲਕੁਲ।
ਇੱਕ ਮੈਂ ਗਲਤ ਹੋ ਸਕਦਾ ਨਾ, ਠੀਕ ਹੈ, ਮੈਂ ਗਲਤੀ ਖਾ ਗਿਆ, ਮੈਂ ਮੰਨਦਾ ਮੇਰੇ ਤੋਂ ਗਲਤੀ ਹੋਈ ਹੈ, ਪਰ ਉਹ ਲੋਕ ਵੀ ਗਲਤ ਸੀਗੇ, ਇਹਨਾਂ ਨੇ ਤਾਂ ਇੰਨੇ ਲੋਕਾਂ ਨੂੰ ਹੀ ਠੱਗ ਲਿਆ।
ਹਾਂ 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 ਹਾਂ। ਪਰ ਇਕਬਾਲ ਸਿੰਘ ਜੀ, ਮਾੜਾ ਜਿਹਾ ਇਸ ਤੇ ਚਾਨਣਾ ਪਾਇਓ। ਵੈਸੇ ਤਾਂ ਮੈਂ ਪ੍ਰੈਸ ਦੇ ਨਾਲ ਹੀ ਸੰਬੰਧਿਤ ਰੱਖਣੀਆਂ ਚਾਹੁੰਦਾ ਸੀ ਸਾਰੀਆਂ ਗੱਲਾਂ, ਪਰ ਹੁਣ ਜਦੋਂ ਗੱਲ ਪਾਰਟੀ ਦੀ ਤੁਰੀ ਹੈ ਤਾਂ ਆਮ ਤੌਰ ਤੇ ਇੱਕ ਗੱਲ ਕਹੀ ਜਾਂਦੀ ਹੈ ਵੀ ਭਗਵੰਤ ਮਾਨ ਨੇ ਇੱਥੋਂ ਤੱਕ ਪਹੁੰਚਣ ਦੇ ਲਈ ਬਹੁਤ ਸਾਰੇ ਲੋਕਾਂ ਦੇ ਪੈਰ ਵੱਢੇ ਨੇ। ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ? ਕੀ ਤੁਹਾਨੂੰ ਲੱਗਦਾ ਸੁੱਚਾ ਸਿੰਘ ਛੋਟੇਪੁਰ ਹੋਣ, ਘੁੱਗੀ ਹੋਣੀ ਹੋਣ, ਹੋਰ ਬਹੁਤ ਸਾਰੇ ਨਾਮ ਪਾਰਟੀ ਦੇ ਅੰਦਰੋਂ ਤੁਸੀਂ ਗਿਣਾ ਸਕਦੇ ਹੋ ਜਿਹੜੇ ਕੱਦਾਵਰ ਲੀਡਰ ਬਣ ਸਕਦੇ ਸੀ ਪਰ ਪੈਰ ਵੱਢਣ ਕਰਕੇ ਪਿੱਛੇ ਹਟ ਗਏ?
ਨਹੀਂ, ਹੁਣ ਤਾਂ ਇਹ ਲੱਗਦਾ ਵੀ ਇਹ ਤਾਂ ਬਹੁਤ ਤਕੜਾ ਪੋਲੀਟੀਸ਼ੀਅਨ ਸੀ, ਅਸੀਂ ਤਾਂ ਇਹਨੂੰ ਆਪਣੇ ਆਮ ਘਰ ਦਾ ਕਾਕਾ ਸਮਝ ਕੇ ਇਹਨੂੰ ਇਹਦੇ ਪਿੱਛੇ ਲੱਗੇ ਸੀ, ਪਰ ਇਹ ਜਿਹੜੀਆਂ ਹੁਣ ਗੱਲਾਂ ਇਹ ਤੁਸੀਂ ਕੀਤੀਆਂ ਇਹ ਤਾਂ ਸੱਚ ਹੋ ਗਈਆਂ ਨਾ।
ਅੱਛਾ ਜੀ, ਹਾਂਜੀ, ਹਾਂ
ਹੁਣ ਸੱਤਾ 'ਚ ਜਾ ਕੇ ਇਹਨਾਂ ਸੱਚ ਕਰਤੀਆਂ ਵੀ ਇਹ ਜ਼ਰੂਰ ਇਹ ਬਾਈਪਾਸ ਕਰਦਾ ਰਿਹਾ, ਚੰਗੇ ਲੀਡਰ ਨੂੰ ਰਹਿਣ ਨਹੀਂ ਦਿੱਤਾ।
ਹਾਂ, ਹੂੰ, ਹਾਂ,
ਮਤਲਬ ਜਦੋਂ ਤੁਸੀਂ ਪ੍ਰੈਸ ਨੂੰ ਹੀ ਸਿੱਧਾ ਹੋ ਗਏ, ਤੁਹਾਨੂੰ ਕਿਹਦਾ ਡਰ ਰਹਿ ਗਿਆ?
ਹੂੰ,
ਪ੍ਰੈਸ ਤੋਂ ਤਕੜੀ ਸ਼ਕਤੀ ਨਹੀਂ ਹੈ ਅੱਜ ਵੀ।
ਬਿਲਕੁਲ। ਪਰ ਇਹ ਤਾਂ ਇੱਥੇ ਤਾਂ ਐਂ ਲੱਗਦਾ ਜਿੱਦਾਂ ਪ੍ਰੈਸ ਦੀ ਕੋਈ ਪਰਵਾਹ ਹੀ ਨਾ ਹੋਵੇ।
ਨਹੀਂ, ਉਹੀ ਤਾਂ ਹੈ ਵੀ ਅਣ ਐਲਾਨੀ ਐਮਰਜੈਂਸੀ ਕਹਿ ਸਕਦੇ ਨਾ।
ਹਾਂ,
ਪ੍ਰੈਸ ਦਾ ਗਲਾ ਕੌਣ ਘੁੱਟਦਾ ਅੱਜ?
ਬਿਲਕੁਲ
ਡੈਮੋਕ੍ਰੈਟਿਕ ਕੰਟਰੀ ਹੈ, ਰਾਜਾਸ਼ਾਹੀ ਨਿਜ਼ਾਮ ਥੋੜੀ ਹੈ ਵੀ ਰਾਜੇ ਦੇ ਹੁਣ ਕਿਮ ਯੋਂਗ ਹੈ ਜਿਹੜਾ ਨਾਰਥ ਕੋਰੀਆ ਦਾ, ਵੀ ਉਹਦੇ ਖਿਲਾਫ ਨਹੀਂ ਤੁਸੀਂ ਬੋਲ ਸਕਦੇ।
ਬਿਲਕੁਲ, ਹਾਂਜੀ ਹਾਂਜੀ, ਉਹਦੀ ਫੋਟੋ ਤੇ ਧੂਲ ਨਹੀਂ ਜੰਮਣ ਦੇਣੀ ਤੁਸੀਂ, ਨਹੀਂ ਤਾਂ ਤੁਸੀਂ ਵੱਢੇ ਜਾਓਗੇ, ਮਾਰੇ ਜਾਓਗੇ।
ਹਾਂ ਹਾਂ ਹਾਂ, ਮਾਰੇ ਜਾਓਗੇ।
ਇਹ ਹੁਣ ਇੱਥੇ ਤੁਸੀਂ, ਮੈਂ ਤੁਹਾਡੇ ਜ਼ੁਬਾਨੋਂ ਸ਼ਬਦ ਸੁਣੇ ਨੇ, ਬਾਕੀ ਤੁਸੀਂ ਹੁਣ ਉਸ ਤੇ ਰਹਿੰਦੇ ਹੋ ਜਾਂ ਮੈਨੂੰ ਨਹੀਂ ਪਤਾ। ਜਦੋਂ ਹੁਣ ਸੁਖਬੀਰ ਬਾਦਲ ਹੋਣੀ ਆਏ ਨੇ, ਤੁਸੀਂ ਕਹਿ ਰਹੇ ਹੋ ਸੀ ਸਭ ਤੋਂ ਜ਼ਿਆਦਾ ਤਾਂ ਗਲਾ ਇਹਨੇ ਘੁੱਟਿਆ, ਹੁਣ ਇੱਥੇ ਆ ਗਿਆ ਮੀਡੀਆ ਦੇ ਵਿੱਚ, ਮੀਡੀਆ ਦੇ ਹੱਕ 'ਚ ਭੁਗਤਣ ਲਈ, ਕੀ ਲੱਗਦਾ?
ਨਹੀਂ, ਜਦੋਂ ਸੱਤਾ ਤੋਂ ਤੁਸੀਂ ਬਾਹਰ ਹੋ ਜਾਂਦੇ ਉਦੋਂ ਤੁਹਾਨੂੰ ਸਾਰੀਆਂ ਚੀਜ਼ਾਂ ਯਾਦ ਆ ਜਾਂਦੀਆਂ ਹਨਾ।
ਹਾਂ ਹਾਂ
ਜਦੋਂ ਸੱਤਾ 'ਚ ਵੜ ਜਾਂਦੇ ਫਿਰ ਕੀ ਉਹ ਚਸ਼ਮਾ, ਕਿਹੜਾ ਚਸ਼ਮਾ ਲੱਗ ਜਾਂਦਾ ਤੁਹਾਡੇ?
ਹਾਂ
ਉਦੋਂ ਵੀ ਤਾਂ ਪੀਟੀਸੀ ਤੋਂ ਇਲਾਵਾ ਹੋਰ ਕੋਈ ਦਿਖਦਾ ਨਹੀਂ ਸੀ, ਸਵਾਲਾਂ ਦੇ ਜਵਾਬ ਤਾਂ ਇਹ ਵੀ ਨਹੀਂ ਦਿੰਦੇ ਸੀਗੇ।
ਹਾਂ, ਹਾਂਜੀ
ਅੱਜ ਜਦੋਂ ਪ੍ਰੈਸ ਤੋਂ ਅੱਜ ਸਪੋਰਟ ਲੈਣ ਵਾਸਤੇ ਇਹ ਵੀ ਆ ਗਏ।
ਜੀ,
ਇਸ ਕਰਕੇ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਇਹ ਜਿਹੜੀ ਪੋਲਿਟਿਕਸ ਹੈ ਸੇਵਾ ਹੈ, ਇਹਨਾਂ ਦਾ ਤਾਂ ਸਲੋਗਨ ਸੀ ਨਾ ਵੀ ਰਾਜ ਨਹੀਂ ਸੇਵਾ।
ਹੂੰ ਜੀ, ਸੇਵਾ।
ਤੁਸੀਂ ਸੇਵਾ ਸਮਝ ਕੇ ਕਿਉਂ ਨਹੀਂ ਕਰਦੇ ਇਹਨੂੰ?
ਤੁਸੀਂ ਹਮੇਸ਼ਾ ਹੀ ਸੱਤਾ ਪਾਉਣ ਵਾਸਤੇ ਹੀ ਤਰਲੋ ਮੱਛੀ ਕਿਉਂ ਰਹਿੰਦੇ?
ਹੂੰ
ਵੀ ਸੱਤਾ ਦੇ ਦਿਓ ਤਾਂ। ਹੁਣ ਸੁਖਬੀਰ ਬਾਦਲ ਦਾ ਮੈਂ ਪੜ੍ਹਿਆ ਇੱਕ, ਉਹ ਕਹਿੰਦਾ ਵੀ ਜੇ ਮੈਨੂੰ ਸੱਤਾ ਨਾ ਮਿਲੀ ਮੈਂ ਤਾਂ ਪੰਜਾਬ ਛੱਡ ਜੂੰਗਾ।
ਹਾਂਜੀ, ਅੱਛਾ,
ਹਾਂ ਹਾਂ, ਮੈਂ ਵੀ ਇਹਦਾ ਮਤਲਬ ਸੱਤਾ ਚਾਹੀਦੀ ਤਾਂ ਤੂੰ ਕੰਮ ਕਰੂੰਗਾ ਪੰਜਾਬ ਵਾਸਤੇ।
ਇਹ ਤਾਂ ਸਿੱਧੂ ਵਾਲੀ ਗੱਲ ਹੋ ਗਈ ਵੀ ਮੁੱਖ ਮੰਤਰੀ ਦਾ ਚਿਹਰਾ ਐਲਾਨ ਦਿਓ ਤਾਂ ਠੀਕ ਹੈ, ਨਹੀਂ ਤਾਂ ਮੇਰੀ ਨਾ ਹੈ।
ਹਾਂ ਨਾ ਮੇਰੀ ਨਾ, ਇਹ ਕੀ ਮਤਲਬ ਹੈ?
ਹੂੰ
ਬਾਕੀ ਪੰਜਾਬੀ ਯਾਰ ਕੀੜੇ ਮਕੌੜੇ ਆ ਜਿਹੜੇ ਪੰਜਾਬ 'ਚ ਰਹਿਣਗੇ, ਤੁਸੀਂ ਰਾਜੇ ਹੈਗੇ ਹੈ ਵੀ ਤੁਹਾਨੂੰ ਸੱਤਾ ਦਿਓ ਤਾਂ ਪੰਜਾਬ ਵਾਸਤੇ ਕੰਮ ਕਰੋਗੇ, ਅਦਰਵਾਈਜ਼ ਨਹੀਂ ਅਸੀਂ ਕਰਦੇ।
ਹੂੰ ਹਾਂਜੀ, ਹੂੰ ਹੂੰ
ਇਹ ਤਾਂ ਯਾਰ ਗੱਲ ਠੀਕ ਨਹੀਂ ਹੈ ਨਾ। ਪੰਜਾਬ ਬਾਰੇ ਕੌਣ ਸੋਚੂਗਾ? ਭਗਵੰਤ ਬੜੀਆਂ ਬੜੀਆਂ ਗੱਲਾਂ ਕਰਦਾ, ਭਗਤ ਸਿੰਘ ਦੀ ਪੱਗ ਬੰਨ੍ਹਦਾ ਸੀਗਾ।
ਇੱਕ ਹੋਰ ਗੱਲ ਕਹੀ ਜਾਂਦੀ ਹੈ ਕਿ ਭਗਵੰਤ ਮਾਨ ਆਪਣੇ ਆਪ ਦੇ ਵਿੱਚ ਕੁਝ ਨਹੀਂ ਹੈ, ਉਹ ਆਪਣੀਆਂ ਪਾਵਰਾਂ ਸਰੈਂਡਰ ਕਰ ਚੁੱਕਿਆ ਹੈ, ਉਸ ਨੂੰ ਸਿਰਫ ਡੰਮੀ ਦੇ ਤੌਰ ਤੇ ਯੂਜ਼ ਕੀਤਾ ਜਾ ਰਿਹਾ ਹੈ। ਇਸ ਗੱਲ ਨੂੰ ਕਿੰਨਾ ਕੁ ਕਬੂਲ ਲਿਆ ਜਾਵੇ ਤੇ ਕਿੰਨੀ ਕੁ ਗਲਤ ਲੱਗਦੀ ਹੈ?
ਨਹੀਂ ਨਹੀਂ, ਇਹ ਤਾਂ ਕਹਿੰਦੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਆ ਚਲੇ ਜਾਓ, ਵੈਭਵ ਕੁਮਾਰ ਬੈਠਾ ਉੱਥੇ CM ਆਫ਼ਿਸ,
ਅੱਛਾ ਜੀ,
ਉਹਦੇ ਬਿਨਾਂ ਤੁਸੀਂ ਪੰਜਾਬੀ ਕੋਈ ਉੱਥੇ ਐਂਟਰ ਨਹੀਂ ਕਰ ਸਕਦਾ CM ਆਫ਼ਿਸ. ਵੈਭਵ ਕੁਮਾਰ ਬਿਹਾਰ ਦਾ ਸਾਸਾਰਾਮ ਦਾ ਭਈਆ, ਹਾਂ, ਉਹ ਸਾਡੇ ਤੇ ਇੱਥੇ ਸਾਡੇ CM ਤੇ ਆਫਿਸ ਤੇ ਕਬਜ਼ਾ ਕਰੀ ਬੈਠਾ।
ਹਾਂ, ਅੱਛਾ, ਫਿਰ ਤਾਂ ਇਹਦਾ ਭਾਵ ਫਿਰ ਕਿੰਨੇ ਸਾਰੇ ਕਹਿ ਲਈਏ ਵੀ ਪੁਆਇੰਟ ਬਣੇ ਹੋਏ ਨੇ ਵੀ ਇਹਦੇ ਤੋਂ ਵੀ ਜਾਣਕਾਰੀ ਦੇ ਕੇ ਇਹਦੇ ਤੋਂ ਵੀ ਰਾਜੀਨਾਮਾ ਲੈਣਾ, ਇਹਦੇ ਤੋਂ ਵੀ ਪੁੱਛਣਾ ਵੀ ਭਾਈ ਆਹ ਕੰਮ ਕਰ ਦਈਏ ਜਾਂ ਨਹੀਂ ਕਰ ਦਈਏ। ਸੈਂਟਰ ਪੁਆਇੰਟ ਬਹੁਤ ਸਾਰੇ ਬਣੇ ਹੋਏ ਨੇ ਵੀ ਇੱਕ ਅਫਸਰ ਨੇ ਇੱਕ ਫਾਈਲ ਇੱਕ ਜਗ੍ਹਾ ਨਹੀਂ ਦਿਖਾਉਣੀ, ਉਹਨੂੰ ਬਹੁਤ ਜਗ੍ਹਾ ਘੁਮਾ ਕੇ ਲਿਆਉਣਾ ਪੈਂਦਾ। ਪਹਿਲਾਂ ਵੱਡੇ ਘਰ ਜਾਂਦੀ ਹੈ ਦਿੱਲੀ ਨੂੰ, ਫਿਰ ਇੱਥੇ ਆਉਂਦੀ ਹੈ। ਇਹ ਲੱਗਦੀ ਹੈ ਚੀਜ਼ ਤੁਹਾਨੂੰ?
ਨਹੀਂ, ਅਫਸਰ ਬਹੁਤ ਜ਼ਿਆਦਾ ਕਨਫਿਊਜ਼ ਹੈ, ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਪਾਵਰ ਸੈਂਟਰ ਹੈ ਕਿੱਥੇ।
ਹੂੰ ਅੱਛਾ ਜੀ,
ਪਾਵਰ ਸੈਂਟਰ ਨੇ ਉਹਨਾਂ ਨੂੰ, ਅਫਸਰਾਂ ਨੂੰ ਵਿਚਾਰੇ ਦੁਖੀ ਹੋਏ ਪਏ ਉਹ।
ਹਾਂ
ਦੇਖੋ, ਕੁੰਡੂ ਹੈ ਇੱਕ ਪੰਜਾਬ ਡਿਵੈਲਪਮੈਂਟ ਕਮਿਸ਼ਨ ਦਾ ਇਹਨਾਂ ਨੇ ਬਣਾਇਆ ਹੋਇਆ ਚੇਅਰਮੈਨ, ਪੂਰਾ ਸੈਕਟਰੀਏਟ ਉਹਦੇ ਕਬਜ਼ੇ 'ਚ ਹੈ।
ਹਾਂਜੀ ਹਾਂਜੀ, ਅੱਛਾ ਜੀ,
ਕੁੰਡੂ ਹੈ ਉਹ।
ਕੁੰਡੂ ਹੈ ਕੌਣ? ਪੰਜਾਬ ਦਾ ਵਿਅਕਤੀ ਹੋ?
ਮੈਂ ਵੀ ਨਹੀਂ ਉਹਦੀ ਸ਼ਕਲ ਮੈਂ ਵੀ ਨਹੀਂ ਦੇਖੀ, ਉਹ ਦਿੱਲੀਓਂ ਲੈ ਕੇ ਆਏ ਉਹਨੂੰ।
ਅੱਛਾ ਜੀ,
ਪੰਜਾਬ ਡਿਵੈਲਪਮੈਂਟ ਕਮਿਸ਼ਨ 'ਚ ਸਾਰੇ ਬਾਹਰਲੇ ਆ, ਕੋਈ ਪੰਜਾਬੀ ਨਹੀਂ ਹੈ।
ਹੂੰ ਅੱਛਾ,
ਚੇਅਰਮੈਨ ਇਹ ਕੁੰਡੂ ਲਾਇਆ ਹੈ। ਪੂਰਾ ਸੈਕਟਰੀਏਟ ਦੇ ਜਿੰਨੇ ਦਫ਼ਤਰ ਆ ਉਹ ਦੇਖਦਾ।
ਜਿਹੜੀ ਅਹਿਬਾਬ ਸਿੰਘ ਗਰੇਵਾਲ ਹੋਣੀ ਗੱਲ ਕਹਿੰਦੇ ਨੇ ਵੀ ਜਦੋਂ ਇਹ ਦਿੱਲੀ ਦੇ ਵਿੱਚ ਹਾਰ ਜਾਂਦੇ ਨੇ, ਉਸ ਤੋਂ ਬਾਅਦ ਇੱਕ ਵੱਡੀ ਟੀਮ ਨੂੰ ਪੰਜਾਬ ਲੈ ਕੇ ਆਉਂਦੇ ਨੇ, ਕਰੀਬ 3 ਤੋਂ 4 ਕਰੋੜ ਰੁਪਈਆ ਤਨਖਾਹਾਂ ਦਾ ਉੱਧਰ ਜਾ ਰਿਹਾ ਹੈ, ਉਹ ਗੱਲ ਸੱਚੀ ਹੈ?
ਬਿਲਕੁਲ, ਪੰਜਾਬ ਡਿਵੈਲਪਮੈਂਟ ਕਮਿਸ਼ਨ 'ਚ ਕਿੰਨੇ ਪੈਸੇ ਜਾ ਰਹੇ ਪੰਜਾਬ ਦੇ, ਉਹਨਾਂ ਨੂੰ ਅੱਜ ਤੱਕ ਪੁੱਛ ਲਿਓ ਕੋਈ ਮੀਡੀਆ।
ਹਾਂ, ਬੋਸਟਨ ਯੂਨੀਵਰਸਿਟੀ ਤੋਂ ਲਿਆਂਦਾ, ਬੋਸਟਨ ਉਹਦੇ ਤੋਂ ਲਿਆਂਦਾ, ਉਹ ਕੌਣ ਹੈ, ਕੀ ਨੇ? ਉਹਨਾਂ ਨੇ ਹੁਣ ਤੱਕ ਕਿੰਨੀਆਂ ਰਿਸਰਚਾਂ ਕੀਤੀਆਂ ਨੇ ਪੰਜਾਬ ਡਿਵੈਲਪਮੈਂਟ ਕਮਿਸ਼ਨ ਨੇ? ਉਹਦੇ 'ਚ ਖੇਤੀਬਾੜੀ ਸੀ, ਉਹਦੇ 'ਚ ਐਜੂਕੇਸ਼ਨ ਦਾ ਸੈਕਟਰ ਸੀ, ਬਹੁਤ ਸਾਰੇ ਸੈਕਟਰ ਸੀਗੇ।
ਦੇਖੋ, ਖੇਤੀਬਾੜੀ ਪਾਲਿਸੀ ਧੂਲ ਚੱਟ ਰਹੀ ਹੈ ਨਾ।
ਹਾਂਜੀ
ਖੇਤੀਬਾੜੀ ਪਾਲਿਸੀ ਦਾ ਮੇਨ ਜਿਹੜਾ ਇਸ ਟਾਈਮ ਕਿਸਾਨਾਂ ਨੂੰ ਕਰਨ ਵਾਲਾ ਸੀ, 20% ਇਥਨੋਲ ਮਿਕਸ ਹੋਣ ਲੱਗ ਗਿਆ ਨਾ।
ਹਾਂਜੀ,
ਉਹਦੇ 'ਚ ਕੀ ਹੈ? ਗੰਨਾ, ਗੰਨੇ 'ਚੋਂ ਇਥਨੋਲ ਬਣਦਾ, ਮੱਕੀ 'ਚੋਂ।
ਮੱਕੀ ਚੋਂ ਬਣਦਾ।
ਤੁਸੀਂ ਝੋਨੇ 'ਚੋਂ ਕਿੰਨਾ ਰਕਬਾ ਕੱਢ ਸਕਦੇ ਸੀਗੇ?
ਹੂੰ
ਅੱਜ ਤੱਕ ਉਹ ਪਾਲਿਸੀ ਕਿਉਂ ਨਹੀਂ ਲੈਂਦੀ ਗਰਾਊਂਡ ਤੇ, ਕਿਉਂ ਨਹੀਂ?
ਕਿਉਂ ਨਹੀਂ ਆਈ, ਕੀ ਲੱਗਦਾ?
ਜੇ ਉਹਦੇ 'ਚ ਬੰਦਾ ਹੁੰਦਾ ਕੋਈ ਪੰਜਾਬੀ ਜਿਹਨੂੰ ਪੰਜਾਬ ਦਾ ਪਿਆਰ ਹੁੰਦਾ, ਉਹ ਆਉਂਦੀ। ਇਹ ਦਿੱਲੀ ਦੇ ਆ ਯਾਰ, ਬੰਗਾਲ ਤੇ ਬੰਦੇ ਡਿਵੈਲਪਮੈਂਟ ਕਮਿਸ਼ਨ ਚਲਾਏ, ਉਹਨਾਂ ਨੂੰ ਪੰਜਾਬ ਤੋਂ ਕੀ ਲੈਣਾ ਦੇਣਾ?
ਹਾਂ ਹੂੰ ਫਿਰ ਕਿਹੜੇ ਮੁੱਦੇ ਦੀ ਉਹ ਗੱਲ ਕਰ ਰਹੇ ਨੇ? ਉਹ ਤਾਂ ਕਹਿੰਦੇ ਵੀ ਪੰਜਾਬ ਦੇ ਮੁੱਦਿਆਂ ਦੀ ਫਿਕਰ ਹੀ ਸਾਨੂੰ ਹੈ। ਹੁਣ ਉਹਨਾਂ ਨੇ ਸਭ ਤੋਂ ਵੱਡਾ ਮੁੱਦਾ ਚੱਕਿਆ ਹੋਇਆ 328 ਸਰੂਪਾਂ ਦਾ। ਆਏ ਦਿਨ ਅਪਡੇਟ ਹੁੰਦੀ ਹੈ, ਇੱਥੋਂ ਤੱਕ ਜਾਣਕਾਰੀਆਂ ਨੇ ਕਿ ਭਾਈ ਚੈਨਲਾਂ ਨੂੰ ਵੀ ਸਕ੍ਰਿਪਟਾਂ ਜਾਂਦੀਆਂ ਨੇ ਵੀ ਅੱਜ ਸਾਰਾ ਦਿਨ ਆਹ ਚਲਾਓ, ਸ਼ਾਮ ਦੇ ਟਾਈਮ ਇੱਕ ਬੰਦਾ ਫੜ ਲਿਆ ਜਾਂਦਾ ਹੈ, ਅਗਲੇ ਦਿਨ ਦਾ ਮਸਾਲਾ ਤਿਆਰ ਕਰਕੇ ਦੇ ਦਿੱਤਾ ਜਾਂਦਾ।
ਨਹੀਂ, ਚੈਨਲਾਂ ਨੂੰ ਮੋਟੀਆਂ ਐਡਾਂ ਜਾਂਦੀਆਂ, ਪੂਰਾ ਮੀਡੀਆ ਜਿਹਨੇ ਸਾਡੀ ਕੋਈ ਹੈਲਪ ਨਹੀਂ ਕਰੀ ਜਦੋਂ ਸਰਕਾਰ ਬਣਾਉਣੀ ਸੀ, ਸਾਨੂੰ ਉਹਨਾਂ ਨੇ ਕੋਈ ਪਲੇਟਫਾਰਮ ਨਹੀਂ ਦਿੱਤਾ।
ਅੱਛਾ।
ਅੱਜ ਉਹ ਮੋਟੇ-ਮੋਟੀਆਂ ਐਡਾਂ ਲੈ ਰਹੇ।
ਜਿਨ੍ਹਾਂ ਨੇ ਸਪੇਸ ਨਹੀਂ ਦਿੱਤੀ ਉਹਨਾਂ ਨੂੰ ਫੁੱਲ ਸਪੇਸ ਹੈ।
ਨਹੀਂ ਦਿੱਤੀ, ਹਾਂ, ਜਿਹੜੇ ਇਹ ਮੁੰਡੇ ਸਪੇਸ ਦਿੰਦੇ ਸੀਗੇ ਅੱਜ ਇਹ ਵਿਰੋਧ 'ਚ ਖੜੇ ਆ। ਦੇਖੋ, ਇਹਨਾਂ ਨੇ ਸਰਕਾਰ ਬਣਾਈ ਹੈ, ਮਨਿੰਦਰ ਨਹੀਂ, ਇਹ ਰਤਨ ਨਹੀਂ, ਇਹ ਜਿੰਨੇ ਮੁੰਡੇ ਤੁਹਾਨੂੰ ਦਿਖ ਰਹੇ ਆ ਅੱਜ ਵਿਰੋਧ 'ਚ ਖੜੇ, ਇਹ ਬੰਦੇ ਆਮ ਪਾਰਟੀ ਦੇ ਪੱਖ 'ਚ ਹੁੰਦੇ ਸੀਗੇ, ਇਹ ਤਾਂ ਹੋ ਗਏ ਵਿਰੋਧ 'ਚ।
ਹਾਂ ਹਾਂ
ਜਿਹੜੇ ਇਹਨੇ ਸਪੇਸ ਨਹੀਂ ਦਿੱਤੀ ਉਹ ਅੱਜ ਉਹਨਾਂ ਦੇ ਚਹੇਤੇ ਬਣੇ ਹੋਏ ਆ।
ਹਾਂ ਹੂੰ
ਮਤਲਬ ਪ੍ਰੈਸ ਇਹ ਸੱਤਾ 'ਚ ਜਾ ਕੇ ਉਹਨਾਂ ਨੂੰ ਇਹ ਫੇਰ ਮਲਾਈ ਖਿਲਾਉਣ ਲੱਗ ਗਏ ਜਿਹੜਿਆਂ ਨੂੰ ਉਹ ਅਕਾਲੀ ਕਾਂਗਰਸੀ ਖਿਲਾਉਂਦੇ ਸੀਗੇ।
ਹੂੰ
ਜਿਹੜੇ ਬੰਦੇ ਸੰਘਰਸ਼ ਕਰਕੇ ਸਰਕਾਰਾਂ ਲਿਆਂਦੀਆਂ, ਜਿਹੜੇ ਪ੍ਰੈਸ ਨੇ, ਜਿਹੜੇ ਮੁੰਡੇ ਤੁਹਾਡੇ ਵਰਗੇ ਹੈਗੇ, ਉਹ ਅੱਜ ਫੇਰ ਬਾਹਰ ਰਹਿ ਗਏ।
ਹੂੰ
ਹਾਲਾਂਕਿ ਉਹਨਾਂ ਨੂੰ ਸਟਰੋਂਗ ਕਰਨਾ ਚਾਹੀਦਾ ਜਿਹਨਾਂ ਤੁਹਾਡੀਆਂ ਬਾਹਾਂ ਬਣੇ ਆ, ਜਿਹੜੇ ਤੁਹਾਨੂੰ ਉੱਪਰ ਚੱਕਿਆ ਜਿਨ੍ਹਾਂ ਨੇ।
ਜੀ, ਉਹਨਾਂ ਨੂੰ ਫਰੀਡਮ ਨਾਲ ਕੰਮ ਕਰਨ ਦਿਓ, ਤੁਹਾਨੂੰ ਤੁਹਾਡੀਆਂ ਖਾਮੀਆਂ ਪਤਾ ਲੱਗਣ ਵੀ ਭਾਈ ਅਸੀਂ ਕਿੱਥੇ ਲੈਕ ਕਰ ਰਹੇ ਹਾਂ, ਫਿਰ ਉਸ ਨੂੰ ਠੀਕ ਕਰ ਸਕਦੇ ਹਾਂ।
ਨਹੀਂ,
ਪਰ ਇੱਥੇ ਬਿਲਕੁਲ ਉਲਟ ਹੈ। ਜੇ ਤੁਸੀਂ ਕੋਈ ਦੇਖਦੇ ਹੋ ਵੀ ਭਾਈ ਫਲਾਨਾ ਬੰਦਾ ਸਾਡੇ 'ਚ ਆਹ ਕਮੀ ਕੱਢ ਰਿਹਾ, ਉੱਤੇ ਪਰਚਾ ਪਹਿਲਾਂ ਪਾਉਣਾ, ਇਹ ਨਹੀਂ ਦੇਖਣਾ ਵੀ ਇਹ ਵਿਅਕਤੀ ਗਲਤ ਗੱਲ ਕਰ ਰਿਹਾ ਜਾਂ ਸਹੀ ਕਰ ਰਿਹਾ।
ਨਹੀਂ, ਹੁਣ ਆਹੀ ਹੈ, ਦੇਖੋ ਹੈਲੀਕਾਪਟਰ ਹੈ, ਕਿਸੇ ਦੇ ਘਰ ਦਾ ਤਾਂ ਨਹੀਂ ਹੈ ਉਹ, ਜਨਤਾ ਦੇ ਟੈਕਸ ਦੇ ਪੈਸੇ ਨਾਲ ਆਇਆ।
ਹਾਂਜੀ, ਨਹੀਂ, ਬਿਲਕੁਲ
ਜਨਤਾ ਨੂੰ, ਆਮ ਇੱਕ ਬੰਦੇ ਨੂੰ ਵੀ ਹੱਕ ਹੈ ਆਪਣਾ ਪੁੱਛਣ ਦਾ ਵੀ ਮੇਰੇ ਹੈਲੀਕਾਪਟਰ ਨੂੰ ਕੌਣ ਚਲਾ ਰਿਹਾ, ਟੈਕਸ ਦਾ ਪੈਸਾ।
ਬਿਲਕੁਲ, ਟੈਕਸ ਦਾ ਪੈਸਾ ਹੈ ਸਾਡੇ ਦਾ। ਹਾਂ
ਫਿਰ ਤੁਹਾਨੂੰ ਜੇ ਨਹੀਂ ਆਮ ਆਦਮੀ, ਤੁਹਾਨੂੰ ਇੱਕ ਪੱਤਰਕਾਰ ਨੇ ਸਵਾਲ ਕਰ ਲਿਆ, ਤੁਹਾਨੂੰ ਤਾਂ ਇਨਕੁਆਇਰੀ ਉਠਾ ਲੈਣੀ ਚਾਹੀਦੀ ਸੀ ਵੀ ਮੇਰੇ CM ਤੋਂ ਪਿੱਛੇ ਕਿਹਨੇ ਕਿਹਨੇ ਇਹ ਹੈਲੀਕਾਪਟਰ ਵਰਤਿਆ।
ਹਾਂਜੀ,
ਕਹਾਣੀ ਤਾਂ ਉਹ ਸੀ, ਪਰ ਇਹ ਕਿਹਾ ਵੀ ਤੁਸੀਂ ਸਵਾਲ ਕਿਉਂ ਚੱਕੋਗੇ, ਕਿਉਂ ਰਾਜੇ ਹੋ ਤੁਸੀਂ, ਇਹ ਤੁਹਾਡੇ ਪਰਿਵਾਰ ਦਾ ਪੈਸਾ ਹੈ ਟੈਕਸ ਦਾ, ਇਹ ਸਾਡਾ ਪੈਸਾ ਹੈ, ਸਾਡਾ ਪੈਸਾ ਮਿਸਯੂਜ਼ ਕਿਉਂ ਹੋਊਗਾ ਬਈ?
ਬਿਲਕੁਲ, ਹਾਂ ਬਿਲਕੁਲ, ਹਾਂ ਹੂੰ। ਇੱਕ ਕਹੀ ਮੰਗ ਕੇ ਲੈ ਜਾਵੇ ਤਾਂ ਬੰਦਾ ਪੁੱਛਦਾ ਵੀ ਭਾਈ ਉਹ ਕਹੀ ਕਿੱਥੇ ਹੈ, ਇੱਥੋਂ ਗਾਇਬ ਹੈ, ਤੇ ਇਹ ਤਾਂ ਫੇਰ ਵੀ ਇੱਕ ਕਰੋੜਾਂ ਰੁਪਈਆਂ ਦੀ ਚੀਜ਼ ਹੈ ਤੇ ਉਹ ਆਮ ਲੋਕਾਂ ਦੀ ਚੀਜ਼ ਹੈ।
ਬਿਲਕੁਲ, ਇਹਨਾਂ ਦਾ ਯਾਰ ਉਹ ਟੈਂਪੂ ਬਣਾਇਆ ਹੋਇਆ 3 ਵੀਲਰ ਹੈਲੀਕਾਪਟਰ ਨੂੰ।
ਹੂੰ ਹਾਂ ਹੂੰ
ਪਹਿਲਾਂ ਸੁਖਬੀਰ ਬਾਦਲ ਨੂੰ ਬੋਲਦਾ ਹੁੰਦਾ ਸੀ ਭਗਵੰਤ, ਫਿਰ ਚੰਨੀ ਨੂੰ ਕਹਿਣ ਲੱਗ ਗਿਆ ਵੀ ਖਰੜ ਤੱਕ ਜਾਂਦਾ ਹੁੰਦਾ ਤਾਂ ਵੀ ਹੈਲੀਕਾਪਟਰ ਵਰਤਦਾ।
ਗੁਜਰਾਤ ਚ
ਅੱਜ ਜੇ ਤੇਰੀ ਗੈਰ ਹਾਜ਼ਰੀ ਤੇਰੇ ਹੈਲੀਕਾਪਟਰ ਵਰਤ ਹੋ ਰਿਹਾ, ਉਹ ਤਾਂ ਚੱਲ CM ਸੀ, ਜੇ ਖਰੜ ਤੱਕ ਵੀ ਜਾਂਦਾ CM ਸੀ ਵਿੱਚ ਬਹਿ ਕੇ ਜਾਂਦਾ ਸੀ, CM ਹੁੰਦਾ ਸੀ, ਤੇਰਾ ਤਾਂ ਪਤਾ ਨਹੀਂ ਕੌਣ ਲਈ ਫਿਰਦਾ, ਤੈਨੂੰ ਖਬਰੇ ਕੋਈ ਨਹੀਂ ਹੈਗੀ।
ਸੀਐਮ ਬੈਠਾ ਹੁੰਦਾ ਸੀ। ਹਾਂ ਹੂੰ।
ਜੇ ਉਹਦਾ ਕੋਈ ਸਵਾਲ ਚੱਕਦਾ ਪੱਤਰਕਾਰ ਤਾਂ ਇਹਦਾ ਮਤਲਬ ਤੂੰ ਉਹਨਾਂ ਦੇ ਪਿੱਛੇ ਪਰਚੇ ਪਾਉਂਗਾ।
ਇੱਕ ਗੱਲ ਕਹੀ ਜਾਂਦੀ ਹੈ, ਕਹਿੰਦੇ ਵੀ ਭਾਈ ਮੁੱਖ ਮੰਤਰੀ ਸਾਹਿਬ ਤਾਂ ਕੰਡਕਟਰ ਦੀ ਭੂਮਿਕਾ 'ਚ ਹੁੰਦੇ ਨੇ, ਕਿਤੇ ਵੀ ਜਾਣਾ ਹੁੰਦਾ, ਗੁਜਰਾਤ ਇਲੈਕਸ਼ਨ ਹੈ, ਜਹਾਜ਼ ਪੰਜਾਬ ਦਾ ਜਾਣਾ, ਉਹਦੇ 'ਚ ਮੁੱਖ ਮੰਤਰੀ ਸਾਹਿਬ ਸਿਰਫ ਇਸ ਕਰਕੇ ਬੈਠੇ ਹੁੰਦੇ ਨੇ ਕਿ ਉਹ ਇੱਕ ਪ੍ਰੋਟੋਕਾਲ ਹੈ, ਉਹਨਾਂ ਦੇ ਬਿਨਾਂ ਨਹੀਂ ਕੋਈ ਲਿਜਾ ਸਕਦਾ। ਇੱਕ ਕੌਮੀ ਪਾਰਟੀ ਦਾ ਕਨਵੀਨਰ ਉਹਨੂੰ ਇਕੱਲਾ ਨਹੀਂ ਵਰਤ ਸਕਦਾ, ਨਹੀਂ ਤਾਂ ਉਹ ਵੀ ਵਰਤ ਲੈਣ। ਇਹ ਕਿੰਨਾ ਕੁ ਲੱਗਦਾ ਤੁਹਾਨੂੰ ਗੱਲਬਾਤ?
ਨਹੀਂ, ਖਜ਼ਾਨੇ ਦੀ ਲੁੱਟ ਹੈ, ਜੇ ਇਨਕੁਆਰੀਆਂ ਖੁੱਲਣਗੀਆਂ ਇਹ ਫਸਣਗੇ।
ਹੂੰ
ਦੇਖੋ, ਕਿਤੇ
ਪਰ ਜਾਣਕਾਰੀ ਮਿਲੂ ਤਾਂ ਫਸਣਗੇ ਨਾ। ਉਹ ਤਾਂ ਨਾ ਤਾਂ RTI ਦੇ ਥਰੂ ਜਾਣਕਾਰੀ ਦੇ ਰਹੇ ਨੇ, ਨਾ ਇਹ ਸਵਾਲ ਕਰਨ ਦੇ ਰਹੇ ਨੇ, ਫਿਰ ਫਸਣਗੇ ਕਿਵੇਂ? ਫਸਣਗੇ ਉਦੋਂ ਜਦੋਂ ਸੱਤਾ ਤੋਂ ਬਾਹਰ ਹੋ ਗਏ, ਫਿਰ ਫਸਣਗੇ ਜਦੋਂ ਭੱਜ ਗਏ ਪੰਜਾਬ ਛੱਡ ਕੇ।
ਦੇਖੋ, ਲੌਗ ਬੁੱਕ ਤਾਂ ਹਮੇਸ਼ਾ ਭਰ ਕੇ ਹੀ ਤੁਰਦੀ, ਕੋਈ ਸਰਕਾਰੀ ਕਾਰ ਵੀ ਹੈ, ਹੈਲੀਕਾਪਟਰ ਵੀ ਲੌਗ ਬੁੱਕ ਤਾਂ ਭਰ ਹੁੰਦੀ ਹੋਊਗੀ, ਕਿੱਥੇ ਜਾ ਰਿਹਾ, ਕਿਹੜੇ ਕਿਹੜੇ ਰੂਟਾਂ ਤੇ ਗਿਆ।
ਹਾਂ ਹਾਂਜੀ
ਜੇ ਕੱਲ੍ਹ ਨੂੰ ਇਨਕੁਆਰੀ ਕੋਈ ਕਮਿਸ਼ਨ ਬਣ ਕੇ ਇਨਕੁਆਰੀ ਹੋਵੇ ਇਹਨਾਂ ਦੀ, ਇਹ ਮੰਨ ਲਾ ਗੁਜਰਾਤ ਗਿਆ, ਕਿਹੜੇ ਕੰਮ ਲਈ ਗਿਆ, ਕੋਈ ਨਾ ਕੋਈ ਪੰਜਾਬ ਦੇ ਰਿਲੇਟਡ ਮੀਟਿੰਗ ਹੋਊਗੀ ਤਾਂ ਜਾ ਸਕਦਾ।
ਹਾਂਜੀ, ਬਿਲਕੁਲ ਤਾਂ ਜਾ ਸਕਦਾ।
ਤੁਸੀਂ ਅਦਰਵਾਈਜ਼ ਨਹੀਂ ਉਹਨੂੰ ਘੁਮਾ ਸਕਦੇ ਵੀ ਇਹਨੂੰ ਤੁਸੀਂ ਉਡਨ ਖਟੋਲਾ ਬਣਾਇਆ ਹੋਇਆ, ਜਿੱਧਰ ਮਰਜ਼ੀ ਲੈ ਜਾਓ। ਨਹੀਂ, ਤੁਹਾਨੂੰ ਰੀਜਨ ਦੇਣਾ ਪਊਗਾ ਵੀ ਪੰਜਾਬ ਦੀ ਆਹ ਮੀਟਿੰਗ ਸੀ, ਅਸੀਂ ਇਨਵੈਸਟਮੈਂਟ ਵਾਸਤੇ ਗਏ ਜਾਂ ਕਿਸੇ ਹੋਰ ਕੰਮ ਵਾਸਤੇ ਹੈਲੀਕਾਪਟਰ ਵਰਤਿਆ, ਹੈ ਨਾ?
ਬਿਲਕੁਲ, ਹਾਂ
ਉੱਥੇ ਰੀਜਨ ਤਾਂ ਦੇਣਾ ਪਊਗਾ ਨਾ।
ਬਿਲਕੁਲ ਬਿਲਕੁਲ।
ਜੇ ਬਿਨਾਂ ਰੀਜਨ ਤੋਂ ਗਿਆ ਹੋਇਆ, ਕੰਪੇਨ ਕਰਨ ਗਿਆ ਹੋਇਆ, ਤਾਂ ਫਸਣਗੇ, ਆਮ ਪਾਰਟੀ ਪਰ ਕਲੇਮ ਪਊਗਾ ਇਹਦਾ।
ਅਗਲੇ ਕਹਿੰਦੇ ਭਾਈ ਰਾਜਪਾਲ ਵਰਤ ਸਕਦਾ, ਰਾਜਪਾਲ ਨੇ ਵਰਤਿਆ, ਪਰ ਜੇ ਰਾਜਪਾਲ ਨੇ ਵੀ ਵਰਤਿਆ ਤਾਂ ਕੀ ਇਹ FIR ਬਣਦੀ ਹੈ ਇਸ ਬੇਸਿਸ ਤੇ ਵੀ ਭਾਈ ਇਹ ਫਾਲਸ ਜਾਣਕਾਰੀ ਹੈ? ਫਾਲਸ ਜਾਣਕਾਰੀ ਕਿਵੇਂ ਹੋ ਗਈ ਜੇ ਤੁਸੀਂ ਕਹਿ ਰਹੇ ਹੋ ਵੀ ਰਾਜਪਾਲ ਨੇ ਵਰਤਿਆ? ਰਾਜਪਾਲ ਨੇ ਵਰਤਿਆ ਮਤਲਬ ਕਿ ਰਡਾਰ ਦਾ ਡਾਟਾ ਸਹੀ ਹੈ, ਫਿਰ ਵੀ FIR। ਇਹ ਕਿਸ ਐਂਗਲ ਤੋਂ ਤੁਸੀਂ ਦੇਖਦੇ ਹੋ ਵੀ ਇਹ ਫਿਰ FIR ਦਰਜ ਕਰਨ ਦਾ ਮਕਸਦ ਕੀ ਹੈ? ਕੀ ਇਸ ਦਾ ਮਕਸਦ ਲੋਕਾਂ ਨੂੰ ਡਰਾਉਣਾ ਹੈ? ਕੀ ਇਸ ਦਾ ਮਕਸਦ ਇਹ ਹੈ ਵੀ ਭਾਈ ਕੋਈ ਵੀ ਆਮ ਤੋਂ ਆਮ ਵਿਅਕਤੀ ਵੀ ਸਵਾਲ ਹੀ ਨਾ ਖੜਾ ਕਰੇ ਸਾਡੇ ਤੇ?
ਨਹੀਂ, ਜੇ ਰਾਜਪਾਲ ਨੇ ਵਰਤਿਆ ਦੱਸ ਦਿੰਦੇ, ਉਹਦੇ 'ਚ ਤਾਂ ਇਹੀ ਗਲਤ ਨਿਕਲਦੇ ਨਾ ਜਿਨ੍ਹਾਂ ਨੇ ਸਵਾਲ ਚੱਕੇ ਆ, ਕਿਉਂਕਿ ਰਾਜਪਾਲ, ਹਾਂ, ਨਾਲੇ ਜਵਾਬ ਮਿਲ ਜਾਂਦਾ।
ਹਾਂ ਹਾਂ ਹਾਂਜੀ, ਸਵਾਲ ਚੱਕਿਆ, ਨਾਲੇ ਜਵਾਬ ਮਿਲ ਜਾਂਦਾ।
ਰਾਜਪਾਲ ਦਾ ਤਾਂ ਅਧਿਕਾਰ ਖੇਤਰ ਹੈਗਾ, ਦੇਖੋ, ਹੈ ਉਹਨੂੰ ਕੋਈ ਉਂਗਲੀ ਨਹੀਂ ਕਰ ਸਕਦਾ।
ਬਿਲਕੁਲ,
ਸਾਡੇ ਪੰਜਾਬ ਦਾ ਰਾਜਪਾਲ ਹੈ, ਵਰਤ ਸਕਦਾ।
ਹਾਂ ਬਿਲਕੁਲ,
ਪਰ ਤੁਸੀਂ ਉਹ ਦੱਸਣ ਦੀ ਬਜਾਏ ਪਰਚਾ ਪਾਤਿਆ, ਇਹਦਾ ਮਤਲਬ ਤੁਸੀਂ ਕਿਤੇ ਨਾ ਕਿਤੇ ਕਾਣੇ ਆ।
ਹਾਂ ਕੁੰਡੀ ਹੈ ਕਿਤੇ ਨਾ।
ਰਾਜਪਾਲ ਸਾਨੂੰ ਵੀ ਪਤਾ ਕਿੰਨਾ ਕੁ ਹੈਲੀਕਾਪਟਰ ਵਰਤਦਾ, ਉਹ ਵਿਚਾਰਾ ਕਾਰ 'ਚ ਹੀ ਚਲੇ ਜਾਂਦਾ।
ਹਾਂ
ਰਾਜਪਾਲ ਨੇ ਨਹੀਂ ਵਰਤਿਆ ਹੋਊਗਾ ਇੰਨਾ ਵੀ ਮੈਨੂੰ ਛੋਟੀ, ਜਿੱਥੋਂ ਤੱਕ ਮੈਨੂੰ ਰਾਜਪਾਲ ਦਾ ਸੁਭਾਅ ਦਾ ਪਤਾ, ਉਹ ਨਹੀਂ ਐਦਾਂ ਵਰਤਦਾ, ਉਹ ਆਪਣੀ ਕਾਰ 'ਚ ਚਲੇ ਜਾਂਦਾ, ਉਹ ਅੰਮ੍ਰਿਤਸਰ ਬਾਰਡਰ ਤੱਕ ਵੀ ਉਹ ਕਾਰ 'ਚ ਚਲੇ ਜਾਂਦਾ, ਗੇੜੇ ਕੱਢਦਾ।
ਹੂੰ, ਅੱਛਾ ਜੀ, ਜੀ। ਉਹ ਬਾਰਡਰ ਤੇ ਗੇੜੇ ਕੱਢਦੇ ਰਹੇ ਨੇ ਪਹਿਲੇ, ਰਾਜਪਾਲ ਵੀ ਕੱਢਦੇ ਰਹੇ ਨੇ, ਜ਼ਿਆਦਾਤਰ ਉਹ ਗੱਡੀਆਂ 'ਚ ਹੀ ਜਾਂਦੇ ਰਹੇ।
ਹਾਂ, ਚਲੋ ਜੇ ਉਹਦੇ ਵਿੱਚ ਇੱਕ ਅੱਧਾ ਗੇੜਾ ਹੋਇਆ ਵੀ ਤਾਂ ਹੋ ਸਕਦਾ, ਨਹੀਂ ਮੈਨੂੰ ਨਹੀਂ ਲੱਗਦਾ ਵੀ ਰਾਜਪਾਲ ਨੇ ਵਰਤਿਆ ਹੋਊਗਾ।
ਬਿਲਕੁਲ। ਬਹੁਤ ਬਹੁਤ ਧੰਨਵਾਦ।